ਸਤਿ ਸ਼੍ਰੀ ਅਕਾਲ।
ਸਵਾਗਤ ਹੈ ਤੁਹਾਡਾ ਸਾਡੇ ਬਲੌਗ ਦੇ ਵਿੱਚ। ਹਰਮਨ ਦਾ ਮੂੰਹ ਕਿੱਡਾ ਬੜਾ ਆ ਰਿਹਾ। ਦੂਰ ਰੱਖ ਮੂੰਹ ਛੋਟਾ ਰੱਖ। ਵਿੱਚ ਵੜ ਗਿਆ ਕੈਮਰੇ ਦੇ। ਅੱਜ ਦਾ ਬਲੌਗ ਘੁੰਮੀ ਘੁੰਮੀ।
ਤੁਸੀਂ ਕੱਲ ਤੁਸੀਂ ਕੱਲੇ ਹੀ ਸ਼ੁਰੂ ਕਰ ਲਿਆ।
ਤੂੰ ਤਾਂ ਇੰਨਾ ਫੋਨ ਹਿਲਾਉਂਦਾ ਹੈ ਅਗਲੇ ਨੂੰ ਚੱਕਰ ਲਿਆਉਣ ਦਵੇਂ। ਇੱਥੇ ਤਾਂ ਹੈ ਨਹੀਂ ਪਾਣੀ।
ਪਿੱਛੇ ਬੈਠਾ ਮਾਸੀ ਦੇ
ਹੌਲੀ ਚਲਾਓ। ਕਿੰਨੀ ਤੇਜ਼ ਰੱਖਿਆ ਆ ਪੈਲਸ ਦਾ ਨਹੀਂ ਹੈ ਭਲਾ? ਉਰੇ ਭਾਈ ਦਾ ਰੇੜੀ ਲਾਉਂਦਾ ਦੀ ਫਰੂਟ ਵਾਲੀ ਕਿੱਥੇ ਵਗ ਗਿਆ? ਉਰੇ ਕਿਹੜੇ ਵਿਕਦੇ ਹੋਣੇ?
ਦਰਸ਼ਨ ਨੇ ਚੁਕਾਤੀ ਹੋਣੀ।
ਕਾਤੇ ਉਹਨਾਂ ਦੀ ਹੈ।
ਤੈਂ ਤਵਾਰ ਨਹੀਂ ਕਰਾਇਆ ਕਹੇ ਵੀ ਦੇ।
ਉਹਨਾਂ ਤਾਂ ਕਾਹਨੂੰ ਕਹਿੰਦੇ ਹੋਣੇ ਕਿਰਾਇਆ।
ਲੈ ਲੈ ਉਹ ਦੇਖ ਭੈਣ ਦੇ ਕਿਰਾਏ ਤੇ ਦਿਆ ਵਾ ਉਹ ਉਹ ਲਵੇ।
ਉਹ ਤਾਂ ਚਲੋ ਉਹਨਾਂ ਨੇ ਉਹ ਕਰਿਆ ਵਾ ਏ।
ਬੋਰ ਆਪ ਕਰਾਇਆ ਉਹਨੇ।
ਕਿੱਥੇ?
ਆ ਉੱਥੇ ਪਾਣੀ ਵਾਸਤੇ।
ਅੱਛਾ।
ਬਈਏ ਨੂੰ ਕਹਿੰਦਾ ਲੋੜ ਤਾਂ ਤੈਨੂੰ ਆ। ਮੈਂ ਕਿਹਾ ਸਾਲੇ ਬੋਰ ਤਾਂ ਤੈਨੂੰ ਆ ਛੱਡ ਕੇ ਜਾਊ।
ਦੁਕਾਨਾਂ ਦੇ ਵੀ ਨੇ ਕਿਰਾਏ ਤੇ ਹੈ? ਖਾ।
ਦੁਕਾਨ ਕਾਹਨੂੰ ਉਹ ਦੇਖੋ ਜਗ੍ਹਾ ਜੀ ਦੇਈ ਵੀ ਇੱਕ ਦੁਕਾਨ ਆ ਪਰਾਂ ਦੀ।
ਸੜਕ ਤੇ ਵੈਸੇ ਫਾਇਦਾ ਤਾਂ ਹੈ ਜ਼ਮੀਨ ਦਾ। ਬਾਰੀ ਨਹੀਂ ਆਉਂਦੀ ਹੈ ਉਰੇ। ਵਾਹਿਗੁਰੂ ਸੱਚੇ ਪਾਤਸ਼ਾਹ।
ਹਰ ਥਾਵੇਂ ਪੈਜ ਰਹਾਈਐ। ਅਵਰ ਓਟ ਮੈਂ ਸਗਲੀ ਦੇਖੀ।
ਹਾਂ।
ਅਵਰ ਓਟ ਮੈਂ ਸਗਲੀ ਦੇਖੀ। ਇੱਕ ਤੇਰੀ ਓਟ ਰਹਾਈ। ਰਹਾਈਐ ਰਹਾਈਐ। ਨਿਮਾਣਿਆ ਦੇ ਮਾਣ।
ਸ਼ਾਹੀ ਸਮਾਧਾਂ
ਆਹੋ।
ਸਮਾਧ ਕਿਹਦੀ ਬਣੀ ਹੋਈ ਹੈ ਉਰੇ?
ਉਹ ਜਿਵੇਂ ਹੁਣ ਭੂਪਾ ਮਰ ਗਿਆ ਜਾਂ ਕੋਈ ਹੋਰ ਮਰ ਗਿਆ ਜਾਂ ਕੋਈ ਰਾਜੇ ਮਰ ਗਏ ਉਹਨਾਂ ਦਾ ਸੰਸਕਾਰ ਉਰੇ ਹੁੰਦਾ ਹੈ।
ਅੰਦਰ ਜਾਣ ਦਿੰਦੇ ਨੇ।
ਹਾਂ ਜਾ ਸਕਦੇ ਹਾਂ।
ਚੱਲੀਏ।
ਇੱਥੇ ਬੈਠ ਕੇ ਤਾਸ਼ ਖੇਡਦੇ
ਹਾਂ।
ਤੁਸੀਂ ਉੱਪਰ ਨੂੰ ਫੂਕਣਾ ਇਹਦੀ।
ਉਹ ਯਾਰ ਪੂਰੇ ਦੱਸ ਦੇ ਹੁਣ ਤੂੰ ਲੱਗ- ਲੱਗਿਆ ਵਾ ਬਾਹਰ ਸਾਰਾ ਕੁਝ ਉਹੀ ਤੂੰ ਤਾਂ ਐ ਸਮਝ।
ਸ਼ਾਹੀ ਸਮਾਧਾਂ।
ਹੁਣ ਅਮਰਿੰਦਰ ਦਾ ਸੰਸਕਾਰ ਵੀ ਉਰੀ ਕਰਨਗੇ ਦੇਖ ਲਈ ਤੈਨੂੰ ਦਿਖਾ
ਅਸੀਂ ਉਰੇ ਅੱਜ ਬਣਾ ਦਾ
ਹੂੰ।
ਮੈਡੀਕਲ ਸਟੋਰ।
ਇੱਕ ਮਿੰਟ ਆ ਗਿਆ ਮੈਂ ਉਰੀ ਬੈਠੋ ਗੱਡੀ 'ਚ।
ਅਸੀਂ ਵੀ ਫਿਰ ਲਈਏ ਬੜਾ ਜਿਹਾ।
ਫਿਰ ਕਿੱਥੇ ਉਰੇ ਕੇ ਫਿਰ ਨੂੰ ਆ?
ਕੁਛ ਤਾਂ ਹੋਊਗਾ ਹੀ। ਦੇਖ ਆਉਣ ਦੋ ਸਾਨੂੰ ਵੀ।
ਬਹਿ ਜਾ।
ਜਮਾ ਥੋੜਾ
ਖਾਣ ਪੀਣ ਤੋਂ ਬਿਨਾਂ ਵੀ ਕੋਈ ਗੱਲ ਕਰ ਲਿਆ ਕਰ।
ਮੁਝੇ ਭੁੱਖ ਲੱਗੀ ਹੈ ਨਾ ਨਾ ਪਿਆਸ ਲੱਗੀ ਹੈ ਸੌਰੀ ਭੁੱਖ
ਪਿਆਸ ਲੱਗੀ ਆ।
पानी मैं स्टिंग पीऊंगा
ਕੋਈ ਨਹੀਂ ਮਿਲਦਾ।
प्लीज स्टिंग प्लीज कुछ तो प्लीज
ਹਮ, ਕੁਛ ਨਹੀਂ ਮਿਲਦਾ। ਉਧਰ ਕੀ ਪਲੀਜ਼ ਕਰ ਰਹੇ ਹੋ?
ਪਲੀਜ਼ ਪਲੀਜ਼
ਕੁਛ ਨਹੀਂ ਮਿਲਦਾ। ਨਥਿੰਗ ਨਥਿੰਗ ਕੁਛ ਨਹੀਂ ਹੈ।
ਕਮੈਂਟ ਕਰੋ ਮੈਨੂੰ ਸਟਿੰਗ ਦਵਾਉਣਗੇ
ਐਨੇ ਨੂੰ ਵੀਡੀਓ ਜਾਊਗੀ। ਹੈ ਐਨੇ ਨੂੰ ਸਟਿੰਗ ਤੇਰੀ ਲੰਘ ਜੂਗੀ। ਪੈਸੇ ਨਹੀਂ ਹੈ ਮੇਰੇ ਕੋਲ ਸਟਿੰਗ ਦਵਾਉਣ ਵਾਸਤੇ।
दस रुपये
10 ਰੁਪਏ अल्लाह के नाम पे दस रुपए दे दे बाबा। हम्म
स्टिंग ले आऊं दे दो
ਕੁਛ ਨਹੀਂ ਹੈ ਮੇਰੇ ਕੋਲ।
बस दस रुपये की बात है ਦਾਦੀ ਹੁੰਦੀ ਆ ਹਾਂ
ਦਸ ਦੀ ਨਹੀਂ ਆਂਦੀ ਹੈ ਸਟਿੰਗ। ਆਂਦੀ ਆ? ਕਿੱਥੇ ਪਈਆਂ ਨੇ? ਉਹ ਦੁਕਾਨ 'ਚ ਹੈ।
ਛੋਟੀ ਬੋਤਲ ਆ ਉਹ ਸ਼ਾਇਦ ਕਿਤੇ ਉਹ ਬੜੀ ਆ ਉਹ ਛੋਟੀ ਆ
ਕਿੱਥੇ ਆ? ਦਸ ਦੀ ਆ ਜੂਗੀ ਤੇ ਲਈ ਆ।
ਪੁੱਛ ਕੇ ਆਣਾ ਪੈਣਾ ਫਿਰ ਸੀ ਨਾ ਹਿਲਾਉਂਦੇ ਨਹੀਂ ਕੈਮਰਾ
ਦੋ ਸਕਲ।
ਮੈਨੂੰ ਚਾਹੀਦੀ ਆ ਜਾਂ ਸਟਿੰਗ ਚਾਹੀਦੀ ਆ
ਦਵਾ ਦੂੰਗੀ ਅੱਗੇ ਤੋਂ।
ਕਮੈਂਟ ਕਰੋ ਸਟਿੰਗ ਹੈਸ਼ਟੈਗ ਜੇ ਦੋ ਕਮੈਂਟ ਵੀ ਆ ਗਏ ਮੈਨੂੰ ਸਟਿੰਗ ਮਿਲ ਜੂਗੀ
ਐਨੇ ਨੂੰ ਕਮੈਂਟ ਆਣਗੇ, ਐਨੇ ਨੂੰ ਵੀਡੀਓ ਵੀ ਚਲੀ ਜਾਊਗੀ, ਤੂੰ ਘਰ ਪਹੁੰਚ ਜਾਏਗਾ ਦੋ ਦਿਨ ਤੱਕ ਵੀਡੀਓ ਸ਼ਾਮ ਤੱਕ ਅਪਲੋਡ ਹੋਊਗੀ ਤਾਂ ਵੀ ਦੋ ਦਿਨ ਤੱਕ ਹੋਊਗੀ ਤਾਂ ਵੀ।
ਹੂੰ ਸ਼ਿਟ ਪਰ ਤੁਸੀਂ ਕਮੈਂਟ ਤਾਂ ਕਰਨਾ ਦੇਖੋ
ਕਮੈਂਟ ਕਰ ਦਿਓ ਪੰਜ ਸੱਤ ਵੀ ਹਰਮਨ ਨੂੰ ਸਟਿੰਗ ਦਵਾ ਦਿਓ, ਠੀਕ ਆ?
ਹੂੰ ਪੰਜ ਸੱਤ ਨਾਲ ਸਰ ਜੂ
ਪੰਜ ਸੱਤ ਨਾਲ ਸਰ ਜੂਗਾ। 10 ਕਮੈਂਟ ਕਰ ਦਿਓ। ਸਟਿੰਗ ਹੈਸ਼ਟੈਗ ਸਟਿੰਗ
ਦਸ ਹੋ ਜਾਣਗੇ ਹੋ ਜੂ ਹੋ ਵੀ ਜੂ।
ਹਮ।
ਜਦ ਦਿਖਾਵਾਂ ਟੈਲੀਪੋਰਟੇਸ਼ਨ ਦਾ।
ਬਸ ਕਰ ਜਾ।
ਕ੍ਰਿਮੀਨਲ ਹੋਵੇ ਮਨਾਉਣਾ ਹੋਵੇ ਇਹਨਾਂ ਨੇ।
ਪਹਿਲਾਂ ਵੀ ਆਏ ਮੈਂ ਆਪਾਂ ਉਰੇ।
ਲਿਖਾਈ ਦੀ ਮੈਂ ਨਾ।
ਮਾਈ ਦੀ ਸਰਾਂ
ਹੂੰ।
ਮੈਂ
ਆ ਉਰੇ ਲਿਆਂਦੇ ਨੇ। ਆਏ ਵੇ ਆਪਾਂ। ਬੈਗ ਲੈਣ ਨਹੀਂ ਆਏ ਦੀ ਹਰਮਨ ਦਾ ਇੱਥੇ।
ਹੂੰ।
ਉਹੀ ਜਗ੍ਹਾ।
ਹੂੰ, ਉਹੀ ਜਗ੍ਹਾ ਹੈ।
ਪੁਲਿਸ ਵਾਲੇ ਖੜਦੇ ਨੇ ਉਰੇ।
ਬੈਗ ਲੈਣ ਨਹੀਂ ਬੈਗ ਲੈਣ ਤਾਂ ਪਰਾਂ ਹੈ ਤੇਥੋਂ ਚਾਰ ਨੰਬਰ ਡਿਵੀਜ਼ਨ ਚ ਪੁਲਿਸ ਵਾਲੇ ਤਾਂ ਉੱਥੇ ਖੜਦੇ ਨੇ।
ਹੋਰ ਕਿੱਥੇ? ਅੱਛਾ। ਉੱਥੇ ਵੀ ਤਾਂ ਆਈ ਆ ਪੁਰਾਣੀ ਜਿਹੀ ਜਗ੍ਹਾ।
ਜਗ੍ਹਾ ਤਾਂ ਪੁਰਾਣੀ ਆ।
ਇੱਧਰਲੀ ਸਾਈਡ ਨੂੰ ਜਾ ਕੇ ਇੱਧਰ ਨੂੰ ਜਾ ਕੇ ਬੈਗ ਲੈਣਾ ਇੱਥੇ ਜਾ ਕੇ।
ਕਿੰਨੀ ਭੀੜ ਆ ਦੁਨੀਆ। ਘਰੇ ਨਹੀਂ ਬਹਿੰਦੇ।
ਬੈਗ ਲੈਣ ਤਾਂ ਤੁਸੀਂ ਚਾਰ ਨੰਬਰ ਡਿਵੀਜ਼ਨ ਚ ਗਏ ਤੇ।
ਢਾਬਾ, ਉਰੇ ਵੀ ਢਾਬਾ ਏ।
ਹਾਂ ਉਹ ਕਿੰਨੀ ਡੂੰਗੀ ਆ।
ਇਕੱਠੇ ਖੂਹ 'ਚ ਛਾਲ ਮਾਰਨੀ ਆ ਕਿਸੇ ਨੇ।
ਹਾਂ।
ਖੂਹ 'ਚ ਛਾਲ ਮਾਰਨੀ ਆ। ਆ ਕੀ ਚੀਜ਼ ਇੱਧਰ?
ਇਹ ਮੜੀਆਂ ਨੇ ਜੀ।
ਹੈਂ?
ਮੜੀਆਂ ਨੇ ਜੀ।
ਇੰਨੀਆਂ ਸੋਹਣੀਆਂ ਮੜੀਆਂ।
ਹਾਂ।
ਅੱਛਾ।
ਮੈਂ ਕਦੇ ਮਣੀਆਂ ਚ ਨਹੀਂ ਮੇਰੀ ਪਤ ਕਿਸਮਤ।
ਮਰ ਕੇ ਜਾਂਦਾ ਬੰਦਾ ਮੜੀਆਂ 'ਚ। ਮੈਂ ਕਦੇ ਮੜੀਆਂ 'ਚ ਨਹੀਂ ਗਿਆ।
ओ अच्छा सॉरी सॉरी गलत लाइन है।
ਤੇ ਤਾਂ ਹਰੇਕ ਚੀਜ਼ ਉਹ ਕੰਮ ਹੈ ਵੀ ਮੈਂ ਆਹ ਚੀਜ਼ ਖਾਈ ਨਹੀਂ ਹੈ। ਹੁੰਦਾ ਗੋਹਾ ਵੀ ਹੈ ਵੀ ਮੈਂ ਕਦੇ ਖਾ ਕੇ ਨਹੀਂ ਦੇਖਿਆ।
ਗਿਆ ਉਹ ਕਚਰਾ ਸੁੱਟ
ਉਹ ਕਬਾੜ ਦਾ ਢੇਰ।
ਇੰਨਾ ਗੰਦਾ।
ਕਚਰਾ ਤੇਰੇ ਵਰਗਾ ਏ। ਹਰਮਨ ਛੇੜਖਾਨੀਆਂ ਕਰਨ ਨੂੰ ਗਿਆ ਏ ਉੱਥੇ। ਦੁਕਾਨ 'ਚ ਚੀਜ਼ਾਂ ਛੇੜ ਰਿਹਾ, ਨਾਲ ਚਲਿਆ ਗਿਆ। ਹਰਮਨ ਨੇ ਸਾਰੀ ਦੁਕਾਨ ਫਰੋਲ ਦੇਣੀ ਆ। ਬਹਾਨੇ ਨਾਲ ਗਿਆ ਨਾ, ਬਹਾਨਾ ਚਾਹੀਦਾ ਏ। ਰੌਲਾ ਪਾ ਰੱਖਿਆ ਤੀ, ਬੋਰ ਹੋ ਰਿਹਾ ਮੈਂ, ਬੋਰ ਹੋ ਰਿਹਾ। ਉੱਪਰ ਸਾਰੇ ਟਰੱਕਾਂ ਦੇ, ਟਰਾਲੀਆਂ ਦੇ ਲਾਏ ਪਏ ਨੇਗੇ ਚੀਜ਼ਾਂ, ਟਰੱਕਾਂ ਦਾ ਸਮਾਨ, ਹੋਰਨ ਵਗੈਰਾ, ਹੋਰ ਚੀਜ਼ਾਂ। ਹਰਮਨ ਨੂੰ ਐ ਹੁੰਦਾ ਹਰੇਕ ਚੀਜ਼ ਮੈਂ ਲੈ ਲਾਂ, ਮੈਂ ਲੈ ਲਾਂ।